ਕਲਯੁਗ ਤਾਰਨ ਆ ਗਏ ਬਰਮਾ ਵਿਸ਼ਨ ਮਹੇਸ਼। ਨਾਨਕ ਸ਼੍ਰੀ ਚੰਦ ਲਛਮੀ ਤਾਰ ਤਰਾ ਪਰਪੇਸ਼, ਤਾਰ ਤਰਾ ਪਰਪੇਸ਼। ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਭਾਗ ਛੇਵਾਂ। ਸ਼੍ਰੀ ਚੰਦਰ ਨੇ ਬਿਥਾ ਸੁਣਾਈ, ਮੈਂ ਕਰਨੀ ਮਾਂ ਊਚ ਪੜਾਈ। ਕਹੇ ਦਾਦਾ ਜੀ ਬਣ ਪਟਵਾਰੀ, ਲੱਠਾ ਲਿਖਣ ਕਹੋ ਲਿਖਾਰੀ। ਮਾਇਆ ਬਿਨਾ ਕੋਈ ਕਾਮ ਨ ਹੋਏ, ਕਰਮ ਬਿਨਾ ਕਾਮਧੇਨ ਨ ਚੋਏ। ਮਾਇਆ ਕਾ ਸਭ ਜਗਤ ਪਸਾਰਾ, ਬਿਨ ਤਨ ਤੋ ਨਾ ਪਾਰ ਉਤਾਰਾ। ਚੌਪਈ। ਮਾਤਾ ਸੁਣੋ ਹਕੀਕਤ ਸਾਰੀ, ਬਣਨਾ ਨਾਹੀ ਮੈਂ ਪਟਵਾਰੀ। ਨਾਹੀ ਦਾਦੇ ਕੋਲੇ ਜਾਣਾ, ਹਮੇਂ ਆਇਆ ਤੁਰ ਕਾ ਫੁਰਮਾਨਾ। ਮੇਰੀ ਖਰੀ ਡਿਊਟੀ ਲਾਈ, ਪੜ੍ਹ ਕਰ ਹੋਸ਼ ਕੀ ਪਰਵਾਈ। ਕਰ ਬਖਸ਼ੀਸ਼ ਤੂੰ ਮਾਤਾ ਪਿਆਰੀ, ਕਰਾਂ ਸੁਬਾ ਕਸ਼ਮੀਰ ਤਿਆਰੀ। ਸ਼ੰਕਰ ਹਰਿ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਦੋਹਰਾ। ਤਿਥ ਪੰਦਰਾਂ ਕਾ ਪਕਸ਼ ਹੈ, ਦੋ ਪਕਸ਼ ਕਾ ਮਾਸ। ਕ੍ਰਿਸ਼ਨ ਪਕਸ਼ ਕੀ ਮੱਸਿਆ, ਸ਼ੁਕਲ ਪੂਰਨ ਮਾਸ। ਦੋਹਰਾ। ਲਿਖਤੇ ਜਿਗਰ ਕੋ ਤੋਰ ਦੀ, ਫੜ ਕੇ ਜਿਗਰ ਪੁਰਾਣ। ਜਾ ਪੁੱਤਰ ਜਾ ਚਲਾ ਜਾ, ਪਰ ਕਰ ਏਕ ਜਵਾਨ। ਬਾਬਾ ਸ਼੍ਰੀ ਚੰਦਰ ਕੀ ਜੈ। ਚੌਪਈ। ਹੋਣ ਮਾਵਾਂ ਕੋ ਪੂਤ ਪਿਆਰੇ, ਜੀਵਨ ਮਾਪੇ ਗਿੰਨਾ ਸਹਾਰੇ। ਪੜ੍ਹਨੇ ਮੈਂ ਨਾ ਰੋਕਾਂ ਤੈਨੂੰ, ਕਿਸੀ ਗੱਲੋਂ ਨਾ ਟੋਕਾਂ ਤੈਨੂੰ। ਪੜ੍ਹ ਗੀਤਾ ਲਘੂ ਵੇਦ ਪੁਰਾਣਾ, ਵਿਦਿਆ ਵਿਭੂਸ਼ਿਤ ਜਗਤ ਮਹਾਨਾ। ਜਹਾਂ ਇੱਛਾ ਤੁਮ ਕਰੋ ਪੜਾਈ, ਪਰ ਮੈਨੂੰ ਨਾ ਕਦੇ ਭੁਲਾਈ। ਚੌਪਈ।
ਬਿਰਹੋਂ ਵਾਲੀ ਲੰਬੀ ਰਾਤੇਂ, ਆਣ ਹੋਈ ਆਖਰ ਪਰਵਾਤੇ। ਸ੍ਰੀ ਚੰਦਰ ਸੁਬਹ ਕਰੀ ਤਿਆਰੀ, ਮਾਤ ਸੁਲੱਖਣੀ ਬਾਤ ਉਚਾਰੀ। ਕਦੇ ਕਦੇ ਕਰ ਆਈ ਬੇਟਾ, ਮਾਂ ਕੋ ਮਿਲ ਕੇ ਜਾਈ ਬੇਟਾ। ਦਹੀਂ ਪਾਤ ਮਿਸ਼ਠਾਨ ਬਣਾਏ, ਪਾਮੁਖ ਮਾਤਾ ਸਗਨ ਮਨਾਏ। ਦੋਹਰਾ। ਸੋਲਾਂ ਕੰਨਿਆ ਕਾਲ ਕੀ, ਸੋਲਾਂ ਕਲਾ ਮੁਰਾਰ। ਨਾਰ ਸ਼ਿੰਗਾਰ ਸੋਲਾਂ ਕਰੇ, ਸੋਲਾਂ ਹੈ ਉਪਚਾਰ। ਦੋਹਰਾ। ਚਿਮਟਾ ਹੱਥ ਕਮੰਡਲੂ, ਹੁਏ ਜਤੀ ਰਵਾਨ। ਸੀਸ ਨਵਾ ਕੇ ਮਾਤ ਕੋ, ਘਾਟੀ ਕੇ ਬਲ ਜਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਦੇਹ ਅਸੀਸਾਂ ਤੋਰੇ ਮਾਈ, ਔਖੀ ਝੱਲਣੀ ਸੁੱਤ ਜੁਦਾਈ। ਅੰਸੂ ਮਮਤਾ ਨੈਣੋਂ ਚੋਏ, ਦੇਖ ਨਜ਼ਾਰਾ ਸਭ ਗਣ ਰੋਏ। ਮਨਮੋਹਿਕ ਬਾਦੀ ਕਸ਼ਮੀਰਾ, ਕੀਆ ਇਸ਼ਨਾਨ ਨਦੀ ਕੇ ਤੀਰਾ। ਵਿਸ਼ਵ ਵਿਦਿਆਲਾ ਢੂੰਡਾ ਜਾ ਕੇ, ਕੁਲਪਤੀ ਕੌਲ ਕੋ ਮਿਲੇ ਆ ਕੇ। ਚੌਪਈ। ਕੌਲ ਪੁਰਸ਼ੋਤਮ ਕੀਏ ਦਿਦਾਰੇ, ਕਿਆ ਨਾਮ ਹੈ ਕਹਾਂ ਦੁਆਰੇ। ਸ੍ਰੀ ਚੰਦ ਨਾਮ ਤੇ ਭੋਏ ਗ੍ਰਾਮ, ਬੇਦੀ ਬੰਸ ਪੰਜਾਬ ਮੁਕਾਮ। ਕਰੀ ਪਵਾਕਰ ਤੀਕ ਪੜਾਈ, ਦਸ ਪੁਰੋਹਿਤ ਆਪ ਕੀ ਪਾਈ। ਲੈ ਕੇ ਆਇਆ ਆਸਾਂ ਪੂਰੀ, ਵਿੱਦਿਆ ਰਹਿ ਨਾ ਜਾਏ ਅਧੂਰੀ। ਸ਼ੰਕਰ ਹਰਿ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਦੋਹਰਾ। ਲੋਭ ਸੁੱਤ ਬਿਤ ਈਸ਼ਨਾ, ਦੂਖ ਰੂਪ ਸਭ ਕਾਰ। ਸਤਨਾਮ ਕੌੜਾ ਲਗੇ, ਮਿੱਠ ਮੋਰਾ ਸੰਸਾਰ। ਦੋਹਰਾ। ਦਰਸ ਪਰਸ ਖੁਸ਼ ਹੋ ਗਿਆ ਵਿਪਰ ਪੁਰਸ਼ੋਤਮ ਕੌਲ। ਮੰਤਰ ਮੁਗਧ ਹੋ ਖੜਾ, ਸੁਣ ਕਰ ਮੀਠੇ ਬੋਲ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਵਿਪਰ ਕੌਲ ਜਤੀ ਅਜਮਾਲੇ, ਕੀਏ ਦਾਖਲ ਵਿਸ਼ਵ ਵਿਦਿਆਲੇ। ਕੁਲਪਤੀ ਜਿਤਨਾ ਪਾਠ ਪੜਾਏ, ਸਾਜੋਗੀ ਕੰਠਸਥ ਕਰਾਏ। ਚਿੰਤਾ ਈਰਖ ਅੰਦਰੋਂ ਖੋਵੇ, ਸਤ ਸ਼ਾਂਤੀ ਧੀਰਜ ਖੋਵੇ। ਲੱਗੇ ਸਾਥੀ ਨਫ਼ਰਤ ਕਰਨੇ, ਕਾਨ ਕੌਲ ਕੇ ਲੱਗੇ ਭਰਨੇ। ਚੌਪਈ। ਪੜੇ ਸ਼ਲੋਕ ਸਰੂਤੀ ਛੰਦ, ਮੂੰਦ ਲਿਏ ਨੇਤਰ ਸ੍ਰੀ ਚੰਦ। ਪ੍ਰਿੰਸੀਪਲ ਕੋ ਉਲਟ ਜਚਾਤੇ, ਕਹਿਣ ਜਤੀ ਬੈਠੇ ਸੋ ਜਾਤੇ। ਪਤਾ ਕਿਸੇ ਨਾ ਨੂਰੀ ਰੂਪਾ, ਸਾਖਸ਼ਾਤ ਸ਼ਿਵ ਆਏ ਸਰੂਪਾ। ਚਾਟੜਿਆਂ ਨੇ ਜ਼ੋਰ ਮਚਾਇਆ, ਪੇਪਰ ਸੋਭਾ ਕੌਲ ਰਖਾਇਆ।
ਸ਼ੰਕਰ ਹਰਿ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਦੋਹਰਾ। ਤਤ ਸਤਾਰਾਂ ਜੀਵ ਮੇ ਅਠਾਰਾਂ ਨਰਕ ਕਹਾਣ, ਦਾਨ ਸੇਵਾ ਸਿਮਰਨ ਕਰੇ ਗੁਰ ਕਾ ਸ਼ਬਦ ਮਹਾਨ। ਦੋਹਰਾ। ਨਹੀਂ ਪੜਾਕੂ ਜਾਣਦੇ ਇਹ ਵਿਦਿਆਰਥੀ ਕੌਣ, ਆਏ ਛੋੜ ਕੈਲਾਸ਼ ਕੋ ਪੜਿਆਂ ਤਾਈ ਪੜਾਉਣ। ਬਾਬਾ ਸ਼੍ਰੀ ਚੰਦਰ ਕੀ ਜੈ। ਚੌਪਈ। ਪਾਠਸ਼ਾਲਾ ਸੇ ਹੋਏ ਰਵਾਨ, ਕੱਲ ਹੋਏਗਾ ਇਮਤਿਹਾਨ। ਜਿਸਕਾ ਪਹਿਲਾ ਨੰਬਰ ਆਏ, ਉਸਕੋ ਸਭੀ ਊਚ ਮਨਾਏ। ਜਾਓ ਪੜੋ ਔਰ ਕਰੋ ਤਿਆਰੀ, ਸਬਕੇ ਮਨ ਮੇਂ ਬਧੀ ਲਾਚਾਰੀ। ਕੌਲ ਆਚਾਰੀਆ ਹੁਕਮ ਲਗਾਇਆ, ਮੂੰਹ ਸਭਨਾ ਕਾ ਬੰਦ ਕਰਾਇਆ। ਚੌਪਈ। ਹੁਏ ਉਦੇ ਸੂਰਜ ਭਗਵਾਨ, ਸਭੀ ਪ੍ਰੀਖਿਆ ਬੈਠੇ ਆਣ। ਪ੍ਰਸ਼ਨ ਪੇਪਰ ਸਭ ਕੋ ਦੀਆ, ਜੋ ਜਿਸ ਆਇਆ ਸਭ ਨੇ ਕੀਆ। ਮੰਗਲ ਐਸਾ ਜਤੀ ਲਗਾਇਆ, ਸਭਸੇ ਪ੍ਰਥਮ ਨੰਬਰ ਆਇਆ। ਚੁਗਲਖੋਰਾਂ ਸਭ ਨੀਵੀਂ ਪਾਈ, ਮੁਖ ਮੰਡਲ ਸੇ ਉੜੀ ਖਵਾਈ। ਦੋਹਰਾ। ਦੁਨੀ ਫਸੀ ਨਿਜ ਧੰਦਿਆਂ, ਕਰੇ ਲੋਭ ਕੀ ਕਾਰ। ਰਾਮ ਸੰਤ ਸੰਸਾਰ ਤੇ ਕਰਦੇ ਪਰ ਉਪਕਾਰ। ਦੋਹਰਾ। ਕਰਦੇ ਸੀ ਜੋ ਨਿੰਦਿਆ, ਹੁਏ ਸ਼ਰਮਸਾਰ। ਪੜ੍ਹ ਕਰ ਉੱਤਰ ਕੁਲਪਤੀ, ਜਤੀ ਕੋ ਕਰੇ ਜੁਖਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਕੌਲ ਪੁਰਸ਼ੋਤਮ ਪੇਪਰ ਪਾਇਆ, ਸ਼੍ਰੀ ਚੰਦਰ ਜੀ ਲਿਖ ਦਿਖਾਇਆ। ਬ੍ਰਹਮਾ ਕੇ ਐਸੇ ਪਾਏ, ਸਮਝ ਆਚਾਰੀਆ ਵੀ ਨਾ ਆਏ। ਐਸੀ ਮਧੁਰ ਵੇਦ ਕੀ ਬਾਣੀ, ਰਿਚਾਂ ਬੋਲੇ ਸ੍ਰੀ ਚੰਦਰ ਜ਼ਬਾਨੀ। ਹੋਏ ਪੁਰਸ਼ੋਤਮ ਅਤੀ ਹੈਰਾਨਾ, ਸ਼ਿਵ ਮਾਇਆ ਕਾ ਭੇਦ ਨ ਜਾਣਾ। ਸ਼ੰਕਰ ਹਰਿ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਦੋਹਰਾ। ਵੇਦ ਪੁਰਾਣ ਸਭੀ ਪੜ੍ਹੇ, ਬੀਤ ਗਏ ਕਈ ਸਾਲ। ਕਰੋ ਜਤੀ ਤਪ ਰਾ ਕਰੇ ਜਤੀ ਤਪ ਰਾਤ ਕੋ, ਆਗੇ ਆਗੇ ਸੁਣੋ ਹਵਾਲ। ਕਵਿਤ। ਪੜ੍ਹ ਕੇ ਪੜ੍ਹਾਈ ਸ਼੍ਰੀ ਚੰਦਰ ਪੁਰਸ਼ੋਤਮ ਤੋਂ, ਬਣ ਗਏ ਵੇਦ ਗਿਆਤਾ ਵਿਦਿਆ ਨਿਧਾਨ ਜੀ। ਵਾਦੀ ਕਸ਼ਮੀਰ ਵਿੱਚ ਭਗਤੀ ਦਾ ਚੜ੍ਹਾ ਰੰਗ, ਕਦੀ ਕਦੀ ਪਾਠਸ਼ਾਲਾ ਜਤੀ ਫੇਰਾ ਪਾਣ ਜੀ। ਸ਼ਾਸਤਰ ਚਰਚਾ ਵੀ ਕਦੇ ਕਦੇ ਹੁੰਦੀ ਰਹਿੰਦੀ, ਨਿਤ ਨਵੇਂ ਆਉਂਦੇ ਰਹਿਣ ਖੋਜੀ ਵਿਦਵਾਨ ਜੀ। ਦਿਗਵਿਜੈ ਵੇਦ ਵੇਤਾ ਸੋਮਨਾਥ ਕਾਂਸ਼ੀ ਵਾਲੇ, ਕੌਲ ਪਾਸ ਆਣ ਪਹੁੰਚੇ ਕਰਨੇ ਗਿਆਨ ਜੀ। ਕਵਿਤ। ਪੜ੍ਹਿਆ ਮੂਰਖ ਉਸੇ ਆਖਦੇ ਨੇ ਲੋਕੀ ਸਾਰੇ, ਲੋਭ ਵਸ ਹੋ ਕੇ ਕਰੇ ਵਿਦਿਆ ਗੁਮਾਨ ਜੀ। ਸੋਮਨਾਥ ਆਗੇ ਵਿਦਿਆਲੇ ਮੇਂ ਬਨਾਰਸ ਸੇ, ਵਿਪਰ ਆਚਾਰੀਆ ਕੋ ਲੱਗੇ ਫਰਮਾਨ ਜੀ।
ਵੇਦਾਂ ਦੇ ਗਿਆਤਾ ਤੁਸੀਂ ਵੇਦਾਂ ਦੀ ਵਿਚਾਰ ਕਰੋ, ਨਹੀਂ ਹਾਰ ਮੰਨੋ ਮੂੰਹੋਂ ਬਚਨ ਸੁਣਾਣ ਜੀ। ਕੁਲਪਤੀ ਆਖਦੇ ਸਵਾਗਤਮ ਪ੍ਰੇਮ ਨਾਲ, ਯਥਾ ਯੋਗ ਆਸਣ ਅਤਿਥੀ ਕੋ ਬਿਠਾਣ ਜੀ। ਦੋਹਰਾ। ਸ਼੍ਰੀ ਚੰਦਰ ਜੀ ਆ ਗਏ ਪੁਰਸ਼ੋਤਮ ਜੀ ਦੇ ਪਾਸ, ਮਧੁਰ ਬਾਣੀ ਬੋਲਦੇ ਆਪ ਕਿਉ ਹੁਏ ਉਦਾਸ। ਦੋਹਰਾ। ਕੌਲ ਜਤੀ ਫਰਮਾਇਆ ਸੋਮਨਾਥ ਕਾ ਹਾਲ, ਜੋਗੀ ਕਹੇ ਹਮ ਕਰੇਂਗੇ ਚਰਚਾ ਉਸਕੇ ਨਾਲ। ਬਾਬਾ ਸ਼੍ਰੀ ਚੰਦਰ ਕੀ ਜੈ। ਚੌਪਈ। ਜਤੀ ਕੌਲ ਕੋ ਬਚਨ ਉਚਾਰੇ, ਹਮ ਕਰੇਂਗੇ ਵੇਦ ਵਿਚਾਰੇ। ਤੁਮ ਪੁਰਸ਼ੋਤਮ ਮਤ ਘਬਰਾਏ, ਵਾਦੀ ਵਿੱਚ ਐਲਾਨ ਕਰਾਏ। ਕੱਲ ਹੋਏਗੀ ਚਰਚਾ ਭਾਰੀ, ਸੁਣੋ ਸਭੀ ਆਕਰ ਨਰ ਨਾਰੀ। ਉੱਚੀ ਏਕ ਸਟੇਜ ਬਣਾਏ, ਗਿਆਨੀ ਪੰਡਤ ਸਭੀ ਬੁਲਾਏ। ਚੌਪਈ। ਸੋਮਨਾਥ ਤ੍ਰਿਪਾਠੀ ਆਏ, ਜੋਗੀ ਵੀ ਤਸ਼ਰੀਫ ਲਾਏ। ਵੀ ਸਭਾ ਇਕੱਠ ਹੁਆ ਭਾਰੀ, ਆਏ ਪੁਰਸ਼ੋਤਮ ਕੌਲ ਆਚਾਰੀ। ਆਦ ਗਜਾਨਨ ਦੇ ਮਨਾਏ, ਪਾਂਚ ਦੇਵ ਅਸਤੂਤੀ ਗਾਏ। ਸਵਸਤੀ ਬਚਨ ਸਭ ਮੰਗਲ ਚਰਨਾ, ਬ੍ਰਹਮ ਸਭਾ ਮੈਂ ਮੰਗਲ ਕਰਨਾ। ਸ਼ੰਕਰ ਹਰਿ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਦੋਹਰਾ। ਰੋਮ ਰੋਮ ਮੈਂ ਰਮ ਰਖੇ ਜਦੁਪਤੀ ਦੀਨ ਦਿਆਲ। ਜੈ ਜਗਪਤ ਜੈ ਉਮਾਪਤ, ਗਜਪਤ ਪ੍ਰਭ ਕਿਰਪਾਲ। ਦੋਹਰਾ। ਸੋਮਨਾਥ ਸ਼ਿਵਪੁਰੀ ਮੈਂ ਵਿਦਵਾਨ ਮਹਾਨ, ਵਿਸ਼ਵਨਾਥ ਸ਼ਿਵ ਜਤੀ ਹੈ ਨਾ ਕਿਸ ਕੋ ਪਹਿਚਾਨ। ਚੌਪਈ। ਕਾਸ਼ੀਪੁਰ ਮੁਖ ਦੋਹੇ ਵਾਸੀ, ਏਕ ਵਿਪਰ ਅਰ ਦੂਆ ਉਦਾਸੀ। ਵੇਦ ਏਕ ਨੇ ਆਪ ਬਣਾਏ, ਏਕ ਜਗਤ ਕੋ ਪੜ ਸੁਣਾਏ। ਇੱਕ ਸਮੁੰਦਰ ਦੂਜਾ ਬੂੰਦੈ, ਹਉਮੈ ਰੌਲਾ ਮੈਂ ਤੇ ਤੂੰਦੈ। ਭਗਤਾਂ ਸ਼ਿਵ ਜੈਕਾਰਾ ਲਾਇਆ, ਗਿਆਨੀ ਸੇ ਮੂਰਖ ਟਕਰਾਇਆ। ਚੌਪਈ। ਅਠਾਸੀ ਸਹਸ ਰਖੀਸ਼ਰ ਆਏ, ਆਣ ਸਭਾ ਸ਼ਿਵ ਦਰਸ਼ਨ ਪਾਏ। ਬ੍ਰਹਮ ਸਭਾ ਵਿਧੀ ਹਰੀ ਸੁਹਾਏ, ਬ੍ਰਿਹਸਪਤੀ ਸੁਰਦੇਵ ਸੁਭਾਏ। ਵੇਦ ਗੀਤਾ ਸੇ ਪ੍ਰਸ਼ਨ ਕੀਤਾ, ਆਪਸ ਮੈਂ ਯਥਾ ਉੱਤਰ ਦੀਤਾ। ਸੋਮਨਾਥ ਮਨ ਵਿੱਚ ਵਿਚਾਰੇ, ਬਾਲ ਨਿਦਾਨ ਨ ਮੰਦਾ ਖਾਰੇ। ਸ਼ੰਕਰ ਹਰਿ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਦੋਹਰਾ।
ਸੋਮਨਾਥ ਮਨ ਸੋਚਦਾ, ਬਾਲਕ ਉਮਰ ਨਿਦਾਨ। ਸੁਖ ਸਨਕਾਦਿਕ ਜਾਪਦਾ, ਜੈ ਸ਼ੰਕਰ ਭਗਵਾਨ। ਦੋਹਰਾ। ਸੋਮਨਾਥ ਗਜ ਪਿਤਾ ਕਾ, ਮਨ ਮੇ ਧਰੇ ਧਿਆਨ। ਸਤੀ ਪਤੀ ਯਤੀ ਬੋਲਦੇ, ਮੈਂ ਹੀ ਸ਼ਿਵ ਭਗਵਾਨ। ਬਾਬਾ ਸ਼੍ਰੀ ਚੰਦਰ ਕੀ ਜੈ। ਚੌਪਈ। ਸ਼੍ਰੀ ਚੰਦਰ ਸ਼ਿਵ ਰੂਪ ਦਿਖਾਏ, ਸੋਮਨਾਥ ਕਾ ਗਰਬ ਮਿਟਾਏ। ਵਿਦਿਆ ਪੜ ਹੁਆ ਅਭਿਮਾਨ, ਹਉਮੈ ਨਿਤ ਕਰੇ ਵਿਸ਼ਪਾਨ। ਵਿਦਿਆ ਹੋਤੀ ਪਰ ਉਪਕਾਰੀ, ਵੱਡਾ ਬੜਨਾ ਤੁਮੇ ਬਿਮਾਰੀ। ਹਾਰ ਮੰਨ ਕੇ ਚਰਨੀ ਪੈ ਜਾ, ਨੀਮਾ ਹੋ ਵਡਿਆਈ ਲੈ ਜਾ। ਚੌਪਈ। ਸੋਮਨਾਥ ਮਨ ਮੇ ਪਛਤਾਏ, ਬਾਲ ਜਤੀ ਸ਼ੰਕਰ ਮੁਸਕਾਏ। ਤ੍ਰਿਪਾਠੀ ਨੇ ਮੰਨੀ ਹਾਰੇ, ਕੀਤੀ ਲੋਗਾਂ ਜਤੀ ਜੈਕਾਰੇ। ਨਮੋ ਨਮੋ ਸ਼੍ਰੀ ਚੰਦਰ ਭਗਵਾਨ, ਹੁਆ ਪੁਰਸ਼ੋਤਮ ਕਾ ਸਨਮਾਨ। ਹਰੀ ਵਿਧੀ ਸੁਰ ਚਾਲੇ ਪਾਏ, ਸੋਮ ਸ਼ਿਵ ਸਤੋਤਰ ਗਾਏ। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਦੋਹਰਾ। ਤ੍ਰਿਪਾਠੀ ਸੋਮਨਾਥ ਨੇ ਮੰਨੀ ਆਪਣੀ ਹਾਰ, ਉਦਾਸੀਨ ਸ੍ਰੀ ਚੰਦਰ ਮੇ ਕੀਏ ਸ਼ਿਵ ਦੀਦਾਰ। ਦੋਹਰਾ। ਜਗਤ ਗੁਰਾਂ ਕੋ ਬੰਦਨਾ, ਧੰਨ ਧੰਨ ਸ਼ਿਵ ਅਵਤਾਰ। ਸਹੰਸਰ ਨਾਮਾ ਸ਼ਿਵਾ ਕਾ, ਮੁਖ ਸੇ ਕਹਾਂ ਉਚਾਰ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਸ਼ਿਵ ਮਹੇਸ਼ ਸ਼ੰਭੂ ਸਭ ਗਾਵੈ, ਸ਼ੇਖਰ ਸਸੀ ਪਿਨਾਕ ਸੁਹਾਵੈ। ਬਾਸਦੇਵ ਬਿਰਪਾਕਸ਼ ਧਾਰੀ, ਕਰਪਦੀ ਨੀਲ ਲੋਹਿਤ ਪੁਰਾਰੀ। ਸੂਲ ਪਾਣੀ ਸ਼ਿਵ ਸ਼ੰਕਰ ਸੁਭਾਏ, ਖਟਵਾਂਗੀ ਵਿਸ਼ ਬੱਲਭ ਹਰਸ਼ਾਏ। ਕੋਟ ਨਮੋ ਮੇਰੀ ਸਤੀਪਤੀ, ਜੈ ਸ਼ਿਵ ਸ਼ੰਕਰ ਬਾਲ ਜਤੀ। ਚੌਪਈ। ਅੰਬਿਕਾ ਨਾਥ ਸ੍ਰੀ ਕੰਠਪਤੀ, ਭਗਤ ਬਸ਼ਪਾ ਰੂਪ ਕਪੀ। ਸਭ ਤ੍ਰਿਲੋਕੇਸ਼ ਦੀਨ ਕੇ ਹਾਮੀ, ਸਿਤ ਕੰਠ ਸ਼ਿਵਾ ਪ੍ਰਿਯ ਸੁਆਮੀ। ਉਗਰ ਕਾਮਾਰੀ ਸੂਦਨ ਕਪਾਲੀ, ਮਹਾਕਾਲ ਗੰਗਾਧਰ ਬਾਲੀ। ਪਮਸ ਕੀਆ ਕਾ ਭਸਮ ਕੀਆ ਕਾਮਪਤੀ ਰਤੀ, ਜੈ ਸ਼ਿਵ ਸ਼ੰਕਰ ਬਾਲ ਜਤੀ। ਚੌਪਈ। ਕਿਰਪਾ ਨਿਧ ਪ੍ਰਸੂਤ ਸਤਪੂਰੇ, ਮ੍ਰਿਗ ਪਾਣੀ ਜਟਾਧਰ ਸੂਰੇ। ਕਵਚੀ ਕਠੋਰ ਕੈਲਾਸ਼ ਕਾਲੀ ਤੇਰੀ, ਤ੍ਰਿਪੁਰਾਂਤਕ ਲਾਏ ਨਾ ਦੇਰੀ। ਵ੍ਰਿਸ਼ਭਾਰੂੜ ਪ੍ਰਿਯ ਸ਼ਾਮ ਬੁਲਾਉ, ਸੁਰਮਈ ਸੋਮ ਕੇ ਬਾਰੇ ਜਾਉ। ਹਿਰਣਿ ਰੇਤ ਗ੍ਰੀਸ਼ ਪੂਜਾਪਤੀ, ਜੈ ਸ਼ਿਵ ਸ਼ੰਕਰ ਬਾਲ ਜਤੀ। ਚੌਪਈ।
ਅਨਰੀਸ਼ਵਰ ਸਰਬਗਿਆਤਾ ਦਾਤਾ, ਹਵੀ ਗੋਲੋਚਨ ਸੂਰਯ ਵਿਧਾਤਾ। ਵਰਤ ਬਚੇ ਗਿਰੀ ਈਸ਼ ਮਨਾਉ, ਵੀਰਭੱਦਰ ਗਣਨਾਥ ਧਿਆਊ। ਭੂਤਪਤੀ ਬਾਗੰਬਰਧਾਰੀ, ਸਾਤਵਿਕ ਅਸ਼ਟਮੂਰਤ ਪਿਆਰੀ। ਮੁਖ ਵਿਗ੍ਰਹਿ ਸਾਸਵਤ ਨਾਹੀ, ਪਾਸ ਬਿਰੋਚਨ ਮ੍ਰਿਡ ਬਿਤਾਹੀ। ਬਿਓਮਕੇਸ਼ ਰੁਦਰ ਬਲਯਤੀ, ਜੈ ਸ਼ਿਵ ਸ਼ੰਕਰ ਬਾਲ ਜਤੀ। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਜੈ ਸ਼੍ਰੀ ਚੰਦਰ ਸ੍ਰੀ ਚੰਦਰ ਜੈ ਜੈ, ਜੈ ਗੁਰੂ ਨਾਨਕ ਨਾਨਕ ਜੈ ਜੈ। ਚੌਪਈ। ਦੂਰ ਦੁਰਸ਼ ਗਿਰੀ ਸਬਰ ਕੇ ਵਾਸੀ, ਅਨਦ ਵਰਗ ਰਹਿਤ ਪੁਰੀ ਕਾਸ਼ੀ। ਭੂਸ਼ਣ ਭੁਯੰਗ ਗਿਰੀ ਤਨ ਬਾ ਕੁਹਾਉ, ਗਿਰੀ ਪ੍ਰਿਯ ਕ੍ਰਿਤ ਬਾਸਾ ਪਹਿਨਾਉ। ਮੂਰਤ ਤ੍ਰੈ ਪ੍ਰਰਾਤ ਕਰ ਪੂਜਾ, ਰੋਮਰ ਵਿਆਪਕ ਮ੍ਰਿਤੁਮ ਦੂਜਾ। ਪਸ਼ੂਪਤੀ ਨਾਥ ਧਿਆਵੋ ਤਪੀ, ਜੈ ਸ਼ਿਵ ਸ਼ੰਕਰ ਬਾਲ ਜਤੀ। ਚੌਪਈ। ਅਵਯਕ ਦਕਸ਼ ਦਵਜਹਰ ਕੀਆ, ਬਗਨੇਤਰ ਮਿਦ ਹਰ ਬਿਸ਼ ਪੀਆ। ਸਹਿਮਤਾ ਰਕਸ਼ ਸਹਿਸਪਾਤ ਤੁਮਾਰੇ, ਮਹਾਕਾਲ ਮੁੰਡਮਾਲ ਓੰਕਾਰੇ। ਤਾਰਕ ਅਨੰਤ ਪਰਮੇਸ਼ਰ ਰੂਪੰ, ਸਸੀ ਭਾਲ ਪੰਚਾਨਨ ਸਰੂਪੰ। ਅਰਧੰਗੀਸ਼ਵਰ ਅਵਧੂਤ ਕਹਾਵੈ, ਰੁਦਰ ਪੈਰੋਂ ਰੂਪ ਬਤਾਵੈ। ਜੰਗਮ ਅਘੋਰੀ ਪੂਰਨ ਹਠੀ, ਜੈ ਸ਼ਿਵ ਸ਼ੰਕਰ ਬਾਲ ਜਤੀ। ਚੌਪਈ। ਪਾਵ ਸਰੋਜ ਕਰ ਜੋਰ ਨਮਾਮੀ, ਸੋਮਨਾਥ ਪ੍ਰਭ ਕੇ ਸੁਆਮੀ। ਜੈ ਸ਼੍ਰੀ ਚੰਦਰ। ਕਿਵ ਕਰਾਂ ਤੇਰੀ ਵਡਿਆਈ, ਸਮਝ ਆਵ ਕੀ ਖਮੈ ਨੰਗਾਈ। ਜੈ ਸ਼੍ਰੀ ਚੰਦਰ। ਆਵ ਜਦ ਕੇ ਲੇਖ ਲਿਖਾਰੀ, ਕਾਲੇ ਕਾਲ ਪਰੇ ਬੇਧਾਰੀ। ਜੈ ਸ਼੍ਰੀ ਚੰਦਰ। ਸੋਮ ਪ੍ਰੇਮ ਕੋ ਦੇਵੋ ਮਤੀ, ਜੈ ਸ਼ਿਵ ਸ਼ੰਕਰ ਬਾਲ ਜਤੀ। ਜੈ ਸ਼੍ਰੀ ਚੰਦਰ। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਦੋਹਰਾ। ਗੁਰ ਬਿਨ ਕੋਰ ਅੰਧਾਰ ਹੈ, ਜਪ ਜਪੋ ਸਭ ਕੋਏ। ਬੜੇ ਭਾਗ ਮੈਂ ਗੁਰ ਬੜੇ ਭਾਗ ਸੇ ਗੁਰ ਮਿਲੇ, ਗੁਰ ਬਿਨ ਗਿਆਨ ਨ ਹੋਏ। ਦੋਹਰਾ। ਮੁਨੀ ਅਬਿਨਾਸ਼ੀ ਕਰ ਰਹੇ ਨਿਤ ਹਰੀ ਸਤਸੰਗ, ਦਰਸ਼ਨ ਕਰਨੇ ਜਾਵਣਾ ਸ੍ਰੀ ਚੰਦਰ ਦਿਲੀ ਉਮੰਗ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ।
श्री चंद्र को कौल बताए, मुनि अविनाशी घाटी आए। नित प्रति करते कथा ज्ञान, अमृत वचन करें संत पान। मुनि बोलते मधुर बैन, कथा करें गीता रामायण। दर्शन करो यदि तुम जाके, हो कृतार्थ ज्ञान बधा के। चौपई। ਉੱਪਰ ਬਦਨ ਵਿਭੂਤ ਰਮਾਈ, ਗਲੇ ਮਾਲ ਰੁਦਰਾਕਸ਼ ਪਾਈ। ਸੋਹਣ ਸੀਸ ਸੋਰਨ ਬਬਰਾਨਾ, ਦਰਸ਼ ਪਰਸ਼ ਖੁਸ਼ ਹੋਏ ਜਹਾਨਾ। ਚਿਮਟਾ ਛਣ ਛਣ ਕਰ ਛਣਕਾਏ, ਪਾਸ ਮੁਨੀ ਕੇ ਜੋਗੀ ਜਾਏ। ਆਪਸ ਨੈਣ ਮਿਲੇ ਜਬ ਚਾਰੇ, ਕਹੇ ਜਤੀ ਜਾਵਾਂ ਬਲਿਹਾਰੇ। ਦੋਹਰਾ। ਤਾਂਬਾ ਪਾਰਸ ਪੇਟੀਐ, ਸ਼ੁੱਧ ਸਵਰਨ ਹੋ ਜਾਏ। ਨਰ ਸੰਤਾਂ ਸੇ ਬਿਗਰਿਓ ਨਰ ਸੰਤਾਂ ਸੇ ਬਿਗਰਿਓ, ਆਪਸ ਜਿਹਾ ਬਣਾਏ। ਦੋਹਰਾ। ਖੁਦ ਅਬਿਨਾਸ਼ੀ ਆ ਗਏ, ਮੁਨੀ ਅਬਿਨਾਸ਼ੀ ਰੂਪ। ਖੁਦ ਅਬਿਨਾਸ਼ੀ ਮਿਲ ਗਏ, ਦੋ ਅਬਿਨਾਸ਼ ਸਰੂਪ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਕਥਾ ਕਰੇ ਪਾਵਨ ਅਬਿਨਾਸ਼ੀ, ਦੇਵੇ ਕਾਟ ਜਮਾ ਕੀ ਫਾਂਸੀ। ਬੜੇ ਭਾਗ ਗੁਰ ਸੰਤ ਮਿਲਾਏ, ਹਰਿ ਅਬਿਨਾਸ਼ੀ ਮੇਲ ਕਰਾਏ। ਪਾਵਨ ਅਮੀ ਕਥਾ ਕਰੀ ਪਾਣਾ, ਖੁਸ਼ ਹੁਏ ਸ੍ਰੀ ਭਗਵਾਨਾ। ਜਾ ਮਿਲੀ ਜੋਤ ਸੇ ਜੋਤੀ, ਮਣੀਮਾਲ ਮੇ ਗਈ ਪਰੋਤੀ। ਚੌਪਈ। ਪਾਸ ਮੁਨੀ ਕੇ ਜੋਗੀ ਆਏ, ਪਾਵ ਸਰੋਜ ਸਰੋ ਚੜਾਏ। ਖੁਦ ਨਰੈਣ ਜਹਾਂ ਪਧਾਰੇ, ਸਭ ਸ੍ਰਿਸ਼ਟੀ ਕੇ ਪਾਲਣਹਾਰੇ। ਗੁਰੂ ਨਾਮ ਬਿਨ ਜੀਵ ਅਧੂਰਾ, ਆਦ ਮਧ ਅੰਤ ਹਰੀ ਪੂਰਾ। ਮਨ ਜੋਗੀ ਕੇ ਪੂਰੀ ਚਾਹਨਾ, ਗੁਰ ਅਬਿਨਾਸ਼ੀ ਮੁਨੀ ਬਣਾਨਾ। ਦੋਹਰਾ। ਜਗਤ ਗੁਰੂ ਮੁਨੀ ਗੁਰਾਂ ਕੋ ਕਰੀ ਬੇਨਤੀ ਜਾਏ, ਸ਼ਿਸ਼ ਬਣਾਏ ਆਪਕਾ ਚਰਨਾਂ ਬੀਚ ਲਗਾਏ। ਦੋਹਰਾ। ਰਮਾਪਤੀ ਨੇ ਸੁਣ ਲਈ ਕੀ ਸਤੀਪਤੀ ਅਰਦਾਸ, ਲਟ ਕਟ ਸ਼ਿਸ਼ ਬਣਾ ਲਏ, ਬਖਸ਼ੇ ਚਿੰਨ ਉਦਾਸ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਯਤੀ ਮੁਨੀ ਕੋ ਨਮੋ ਬੁਲਾ ਕੇ, ਬੈਠੇ ਸਨਮੁਖ ਸੀਸ ਨਿਵਾ ਕੇ। ਹਮਕੋ ਆਪਣਾ ਦਾਸ ਬਣਾਏ, ਦੇਕਰ ਦੀਕਸ਼ਾ ਚਰਣੀ ਲਾਏ। ਆਜ ਮਿਲਾ ਹਮਕੋ ਗੁਰ ਪੂਰਾ, ਬਾਝ ਗੁਰਾਂ ਕੇ ਫਿਰੰਗ ਅਧੂਰਾ। ਦੇਖਾ ਮੁਨੀ ਧਿਆਨ ਲਗ ਦੇਖਾ ਮੁਨੀ ਧਿਆਨ ਲਗਾ ਕੇ, ਦੀਏ ਦਰਸ਼ ਹਰੀ ਸ਼ਿਵ ਮੁਸਕਾ ਕੇ। ਚੌਪਈ। ਸ਼ਿਵ ਸ਼ਾਮ ਕੀ ਖੇਡ ਨਿਆਰੀ, ਦੋਹੇ ਮਾਇਆ ਰਚਨਹਾਰੀ। ਵਿਧੀ ਸਹਿਤ ਸਭ ਪੂਜ ਕਰਾਈ, ਖਿੰਥਾ ਚੋਲੀ ਬਖਸ਼ਿਸ਼ ਪਾਈ।
ਢਾਈ ਲਟਾ ਮੁਨੀ ਕਾਲ ਲੁਹਾਈ, ਪਾੜ ਕਾਨ ਦੁਈ ਮੁੰਦਰ ਪਾਈ। ਯਤੀ ਮੁਨੀ ਨੇ ਸ਼ਿਸ਼ ਬਣਾਏ, ਕਰੋ ਕਾਮ ਜੋ ਕਰਨੇ ਆਏ। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਕਵਿਤ। ਸਨਕ ਸਨਾਤਨ ਕੁਮਾਰ ਚਾਰ ਬ੍ਰਹਮਾ ਕੇ, ਵਾਦੀ ਕਸ਼ਮੀਰ ਮੇਂ ਜਨਮ ਆਣ ਪੌਣ ਜੀ। ਫੂਲ ਤੇ ਗੋਬਿੰਦ ਦੋਨੋਂ ਖੱਤਰੀ ਬੰਸ ਵਿੱਚੋਂ, ਬਾਲੂ ਅਲਮਸਤ ਵਿਪ ਗੌੜੈ ਕਰ ਆਉਣ ਜੀ। ਘਾਟੀ ਕਸ਼ਮੀਰਪੁਰੀ ਸਵਰਗਾਂ ਤੋਂ ਸੋਹਣੀ ਜਿੱਥੇ, ਜਗਤ ਗੁਰੂ ਜੀ ਆਣ ਚਰਨ ਟਿਕਾਉਣ ਜੀ। ਚਾਰ ਸੇ ਚਰਨੋਂ ਮੇ ਲਗ ਸ਼੍ਰੀ ਚੰਦਰ ਕੇ, ਚਾਰ ਧੂਣੇ ਜਗਤ ਮੇ ਲੱਗੇ ਅਖਬਾਉਣ ਜੀ। ਦੋਹਰਾ। ਸ਼ਿਸ਼ ਬਹੁ ਸੀ ਸ਼੍ਰੀ ਚੰਦਰ ਕੇ ਹੁਏ ਵੀ ਸੰਸਾਰ, ਚਾਰ ਧੂਣੇ ਪ੍ਰਸਿੱਧ ਗਏ ਸੌਨਕ ਪਾਈ ਚਾਰ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ।